ਦੇਖੋ, ਇਹ ਲੋਕਾਂ ਦਾ ਪਿਆਰ ਆ, ਇਹ ਲੋਕਾਂ ਨੇ ਪਿਆਰ ਦਿੱਤਾ ਵਾ। ਪਿਆਰ ਦੇ ਸਦਕੇ, ਇੱਧਰ ਪਿਆਰ ਦੇ ਸਦਕੇ ਸਾਰਾ ਪ੍ਰੋਗਰਾਮ ਆ ਪਿਆਰ ਨਾਲ।
ਬਿਲਕੁਲ, ਮਾਨ ਸਾਹਿਬ ਇੱਥੇ ਪਹੁੰਚ ਰਹੇ ਨੇ ਹਲਕਾ ਪੁਰਬੀ ਦੇ ਵਿੱਚ, ਉਹਨਾਂ ਵੱਲੋਂ ਜਿਹੜਾ ਰੋਡ ਸ਼ੋਅ ਤੁਹਾਡੇ ਨਾਲ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ
ਦੇਖੋ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ 3.5 ਕਰੋੜ ਲੋਕ ਜਿਹੜੇ ਆ ਅੱਜ ਉਹ ਪਿਆਰ ਕਰਦੇ ਆ ਮੁੱਖ ਮੰਤਰੀ ਸਾਹਿਬ ਨਾਲ, ਤਾਂ ਦੁਨੀਆ ਦੇਖੋ ਕਿਤੇ ਹੈ ਪੈਰ ਰੱਖਣ ਨੂੰ ਜਗ੍ਹਾ, ਇਹ ਪਿਆਰ ਹੀ ਆ।
ਇਸ ਵਾਰੀ ਟੱਕਰ ਕਿੱਦਾਂ ਦੀ ਰਹੂਗੀ ਤੁਹਾਡੀ?
ਟੱਕਰਾਂ ਚੁੱਕਰਾਂ ਕਾਹਨੂੰ ਮਾਰਨੀਆਂ, ਉਹ ਟੱਕਰਾਂ ਮਾਰਨ ਵਾਲੇ ਦਾ ਘਰ ਬਹਿ ਗਿਆ, ਅਸੀਂ ਤਾਂ ਕੰਮ ਕਰਨਾ ਵਾ।
ਬਿਲਕੁਲ, ਸੋ ਦੇਖ ਸਕਦੇ ਹੋ।
ਜਿਨ੍ਹਾਂ ਨੇ 6 ਇਲੈਕਸ਼ਨ ਲੜਾ ਕੇ ਇਹ ਸਾਬਤ ਕਰਤਾ ਵਾ ਤੇ ਭੋਲਾ ਨਾਮ ਮੇਰੇ ਮਾਂ ਬਾਪ ਨੇ ਰੱਖਿਆ ਸੀ, ਚਮਕਾਇਆ ਇਹਨਾਂ ਲੋਕਾਂ ਨੇ ਆ, ਔਰ ਇਹਨਾਂ ਦਾ ਮੁੱਲ ਅਗਲਾ ਜਨਮ ਲੈ ਕੇ ਨਹੀਂ ਮੋੜ ਸਕਦਾ। ਪਰ ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ, ਮਾਨ ਸਾਹਿਬ, ਮੇਰੇ ਇਲਾਕੇ ਨੂੰ ਲੋੜ ਹੈ, ਮੇਰੇ ਇਲਾਕੇ ਨੂੰ ਸਕੂਲਾਂ ਦੀ ਲੋੜ ਆ, ਮੇਰੇ ਇਲਾਕੇ ਨੂੰ ਆਮ ਆਦਮੀ ਕਲੀਨਿਕ ਦੀ ਲੋੜ ਆ, ਮੇਰੇ ਲੋਕਾਂ ਨੂੰ ਹਸਪੀਟਲ ਦੀ ਲੋੜ ਆ, ਕਿਉਂਕਿ ਇੱਥੇ ਲੇਬਰ ਤਬਕਾ ਰਹਿੰਦਾ। ਉਹ ਅੱਜ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਤੇ ਮਾਨ ਸਾਹਿਬ 3 ਸਾਲ ਸਰਕਾਰ ਹੈ ਔਰ ਚਰਬੀ ਦਾ ਦੀਵਾ ਬਾਲ ਕੇ ਮਾਨ ਸਾਹਿਬ ਦੇ ਚਾਹੇ ਹੱਥ ਜੋੜਨੇ ਪੈਣ, ਚਾਹੇ ਗੋਡੇ ਪੱਟਣੇ ਪੈਣ, ਇਸ ਇਲਾਕੇ ਨੂੰ ਚਮਕਾਓ।
ਭੋਲਾ ਜੀ,
ਬਾਅਦ ਕੀ ਹੋਊਗਾ? 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਪੱਪੀ ਜੀ ਨੂੰ ਲੋਕ ਸਭਾ ਭੇਜਾਂਗੇ, ਇੱਥੇ ਉਹ ਖੋਰੂ ਪਾਉਣਗੇ ਜਾ ਕੇ, ਇੱਥੇ ਅਸੀਂ ਖੋਰੂ ਪਾ ਕੇ ਇਸ ਇਲਾਕੇ ਨੂੰ ਚਮਕਾਵਾਂਗੇ, ਲੁਧਿਆਣੇ ਨੂੰ ਚਮਕਾਵਾਂਗੇ। ਬਿਲਕੁਲ ਤੋਂ।
ਆ ਗਿਆ ਬਈ, ਆ ਗਿਆ। ਮਾਨ ਸਾਹਿਬ ਕਿੰਨੇ ਕੁ ਟਾਈਮ ਤੱਕ ਪਹੁੰਚ ਰਹੇ ਨੇ ਇੱਥੇ?
ਆ ਰਹੇ ਆ ਬਸ 5-7 ਮਿੰਟ।
ਮਾਨ ਸਾਹਿਬ ਇਹਨਾਂ ਦਿਲਾਂ 'ਚ ਵੱਸਦੇ ਨੇ, ਇੱਥੇ ਪਹੁੰਚੇ ਹੋਏ ਨੇ।
ਸਰ, ਇੱਥੇ ਉਹ ਲੋਕ ਵੀ ਨੇ, ਉਹ ਨੌਜਵਾਨ ਵੀ ਨੇ ਜਿਨ੍ਹਾਂ ਦਾ ਵੋਟਰ ਕਾਰਡ ਨਹੀਂ ਬਣਿਆ, ਉਹ ਤੁਹਾਡੇ ਲਈ ਸਿਰਫ ਆਏ ਨੇ, ਕਹਿੰਦੇ ਪੱਪੀ ਭਾਈ ਸਾਨੂੰ ਪਸੰਦ ਨੇ, ਉਹਨਾਂ ਦਾ ਕੀ ਕਹਿਣਾ ਚਾਹੋਗੇ?
ਉਹ ਲਾਈਵ ਖਹਿਰਾ ਸਾਹਿਬ ਬੋਲੇ ਆ ਲਫ਼ਜ਼ ਇਹ ਜਿਹੜੇ ਲੋਕ ਨੇ ਇਹ ਆਮ ਆਦਮੀ ਦੇ ਵਿਰੋਧੀ ਨੇ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ, ਚਾਹੇ ਪੰਜਾਬ ਦਾ। ਇਹ ਕਾਂਗਰਸ ਵਾਲੇ ਵਿਰੋਧੀ ਨੇ ਪੰਜਾਬੀਆਂ ਦੇ, ਇਹ ਆਮ ਆਦਮੀ ਦੇ ਵਿਰੋਧੀ ਨੇ।
ਸਰ, ਇੱਕ ਨਾਰਾ ਲਾਇਆ ਕਹਿੰਦੇ ਸਿੱਧੂ ਦੇ ਰਾਜਾ ਗੱਪੀ ਸਿੱਧੂ ਸਾਡਾ ਪੱਪੀ, ਉਸ ਬਾਰੇ ਕੀ ਕਹਿਣਾ?
ਇਹਨਾਂ ਨੇ 74 ਸਾਲ ਆਮ ਆਦਮੀ ਲੁੱਟਿਆ, ਪੰਜਾਬ ਲੁੱਟਿਆ। ਅੱਜ ਇਹਨਾਂ ਦੀ ਲੁੱਟ ਬੰਦ ਕਰਾਂਗੇ। 2022 ਦੇ ਵਿੱਚ ਲੁੱਟ ਬੰਦ ਕੀਤੀ ਸੀਗੀ, ਇਸ ਵਾਰੀ ਸਫਾਇਆ ਕਰ ਦਾਂਗੇ ਚੰਗੀ ਤਰ੍ਹਾਂ।
ਹਾਂਜੀ ਲੋਕਾਂ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਤਕਰੀਬਨ ਸੀਐਮ ਸਾਹਿਬ ਪਹੁੰਚ ਰਹੇ ਨੇ?
ਅੱਜ ਠਾਠਾ ਮਾਰਦਾ ਇਕੱਠ ਉਹਨਾਂ ਨੂੰ ਜੀ ਆਇਆਂ ਕਰਨ ਵਾਸਤੇ ਖੜਾ ਹੈ। ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜਾ ਕਿ ਲੁਧਿਆਣੇ ਦੀ ਸਾਡੀ ਆਮ ਆਦਮੀ ਪਾਰਟੀ ਦੇ ਸੰਗਠਨ ਨੇ ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਟਿਕਟ ਦੇ ਕੇ ਨਵਾਜਿਆ। ਅੱਜ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕ ਇੰਤਜ਼ਾਰ ਕਰ ਰਹੇ ਕਦੋਂ 1 ਜੂਨ ਆਵੇ, ਆਪਣੀ ਵੋਟ ਦਾ ਹੱਕ ਇਸਤੇਮਾਲ ਕਰੀਏ। ਔਰ ਤਕਰੀਬਨ ਮੈਂ ਕਹਿੰਦਾ ਵੀ ਵਨ ਸਾਈਡ ਇਲੈਕਸ਼ਨ ਹੈ, ਉਹਦੇ ਵਿੱਚ ਦੇਖੋ ਵੀ ਲੀਡ ਕਿੰਨੀ ਆਉਣੀ ਹੈ। ਲੋਕਾਂ ਦਾ ਪਿਆਰ, ਇੰਨੀ ਗਰਮ ਦੀ ਧੁੱਪ ਦੇ ਵਿੱਚ ਅੱਜ ਲੋਕ ਸੜਕਾਂ ਤੇ ਖੜੇ ਨੇ, ਲੋਕ ਸੀਐਮ ਸਾਹਿਬ ਦੇ welcome ਵਾਸਤੇ। ਸੀਐਮ ਸਾਹਿਬ ਦਾ ਪਿਆਰ ਹੈ, 2 ਸਾਲ ਚ ਕੀਤੇ ਕੰਮ ਸੀਐਮ ਸਾਹਿਬ ਦੇ ਔਰ ਲੋਕਾਂ ਦੀ ਕਾਰਜਸ਼ੈਲੀ ਜਿਹੜੀ ਹੈਗੀ ਹੈ, ਅੱਜ ਲੋਕ ਦੱਸ ਰਹੇ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ।
ਅੱਛਾ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੁਧਿਆਣੇ ਵਾਸਤੇ ਇੱਕੋ ਗੱਲ ਕਹਿਣਾ ਚਾਹਾਂਗਾ ਕਿ 2 ਸਾਲ ਦੇ ਵਿੱਚ ਜੋ ਸਾਡੀ ਡਿਵੈਲਪਮੈਂਟ ਹੋਈ ਹੈ, ਜੇ ਸਾਡੀ ਡਿਵੈਲਪਮੈਂਟ ਵਧੀਆ ਹੋਈ ਹੈ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਝਾੜੂ ਦਾ ਬਟਨ ਦਬਾਓ, ਕਿਉਂਕਿ ਡਬਲ ਇੰਜਨ ਦੀ ਸਰਕਾਰ ਮਿਲੇਗੀ। ਇੱਕ ਲੋਕਲ ਅਸੀਂ ਵਿਧਾਨ ਸਭਾ ਵੀ ਬੈਠੇ ਹਾਂ, ਪਾਰਲੀਮੈਂਟ 'ਚ ਪਰਾਸ਼ਰ ਸਾਹਿਬ ਜਾਣਗੇ, ਉੱਥੋਂ ਦੇ ਫੰਡ ਵੀ ਔਰ ਤਕਰੀਬਨ ਜੋ ਸਾਡੀਆਂ 8, 8.5, 8,000 ਕਰੋੜ ਰੁਪਏ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸੀਐਮ ਸਾਹਿਬ ਪਹੁੰਚ ਰਹੇ ਨੇ ਭਗਵੰਤ ਮਾਨ ਜੀ ਅੱਜ ਲੁਧਿਆਣੇ ਵਿੱਚ ਔਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ ਦੇ ਵਿੱਚ ਅੱਜ ਇਹ ਹਲਕਾ ਪੂਰਬੀ?
ਦੇਖੋ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਹਲਕਾ ਈਸਟ ਦੇ ਵਿੱਚ ਆ ਰਹੇ ਨੇ ਤੇ ਤੁਸੀਂ ਦੇਖਿਆ ਹੋਊਗਾ ਲੋਕਾਂ ਦਾ ਭਾਰੀ ਇਕੱਠ ਹੈ, ਲੋਕ ਮੁਹਾਰੇ ਪਹੁੰਚ ਰਹੇ ਨੇ ਔਰ ਇਹ 13-0 ਦੇ ਜਿਹੜਾ ਮੋਹਰ ਲਾਉਣ ਦੇ ਲਈ ਇੰਨੇ ਲੋਕ, ਜਿਹੜਾ ਇੰਨਾ ਪਿਆਰ ਸਤਿਕਾਰ ਜਿਹੜਾ 2 ਸਾਲ ਦੇ ਵਿੱਚ ਲੋਕਾਂ ਨੇ ਸਾਨੂੰ ਦਿੱਤਾ ਔਰ 2 ਸਾਲ ਦੇ ਕੰਮ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀਐਮ ਸਾਹਿਬ ਨੇ ਕੀਤੇ ਆ, ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਏ ਆ।
ਤੇ ਕਿੱਦਾਂ ਲੱਗਦਾ ਜੇ ਰਵਾਇਤੀ ਪਾਰਟੀ ਜਿਹੜੀ ਤਕਰੀਬਨ ਉਹ ਵੀ ਰੌਲਾ ਪਾ ਰਹੀ ਨਾਲ ਦੀ ਨਾਲ ਪਿਛਲੇ ਦਿਨੀ ਖਹਿਰਾ?
ਦੇਖੋ, ਇਹ ਜਿਹੜਾ ਉਹਨਾਂ ਦਾ ਲਫ਼ਜ਼ ਬੋਲਣਾ ਬੜਾ ਮੰਦਭਾਗਾ ਹੈ, ਕਿਉਂਕਿ ਅੱਜ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ, ਉਹ ਵੀ ਉੱਥੇ ਜਾ ਕੇ ਆਪਣੀ ਪ੍ਰਾਪਰਟੀ ਲੈ ਰਹੇ ਨੇ ਤੇ ਲੇਕਿਨ ਇਹ ਲੋਕ ਜੇ ਇੱਥੇ ਆਏ ਆ ਤੇ ਇਹ ਵੀ ਆਪਣਾ ਚੰਗਾ ਭਵਿੱਖ ਬਣਾਉਣ ਲਈ ਆਏ ਆ ਤੇ ਇੱਦਾਂ ਦੇ ਸ਼ਬਦ ਬੋਲਣਾ ਉਹਨਾਂ ਲਈ ਅਨਿਵਾਰਿਆ ਨਹੀਂ ਹੈ।
ਉਹ ਕਹਿ ਰਹੇ ਨੇ ਵੀ ਜਿਹੜਾ ਮੈਂ ਬੋਲਣਾ ਸੀ ਬੋਲ ਦਿੱਤਾ ਵੀ ਮੈਂ ਸਹੀ ਬੋਲਿਆ, ਲੇਕਿਨ ਉਹਨਾਂ ਪਰ ਅੱਜ ਪਾਰਟੀ ਵੱਲੋਂ ਤੁਸੀਂ ਕੀ ਕਹਿਣਾ?
ਦੇਖੋ, ਇਹਦਾ ਜਵਾਬ ਲੋਕ ਦੇਣਗੇ। ਜਦੋਂ ਪਹਿਲਾਂ 92 22 ਦੇ ਵਿੱਚ ਇਲੈਕਸ਼ਨਾਂ ਸੀ, ਉਦੋਂ ਚੰਨੀ ਸਾਹਿਬ ਨੇ ਵੀ ਬੋਲਿਆ ਸੀਗਾ ਤੇ ਹੁਣ ਖਹਿਰਾ ਸਾਹਿਬ ਨੇ ਵੀ ਬੋਲਿਆ, ਲੇਕਿਨ ਖਹਿਰਾ ਸਾਹਿਬ ਦਾ ਜਿਹੜਾ ਜਵਾਬ ਆ, ਇੱਥੋਂ ਦੇ ਲੋਕ ਆਪਣਾ ਵੋਟ ਪਾ ਕੇ ਦੇਣਗੇ।
ਅੱਜ ਰਵਾਇਤੀ ਪਾਰਟੀਆਂ ਵੀ ਉਨਾ ਹੀ ਰੌਲਾ ਪਾ ਰਹੀਆਂ ਨੇ ਵੀ ਤਕਰੀਬਨ ਜਿਹੜੀਆਂ ਤਕਰੀਬਨ ਜਿਹੜੇ ਪਹਿਲਾਂ ਇੰਨੇ ਇੰਨੇ ਸਾਲ ਰਾਜ ਕੀਤਾ, ਉਹ ਵੀ ਕਹਿ ਰਹੀਆਂ ਨੇ ਵੀ ਅਸੀਂ ਜਿੱਤੇ ਪਏ ਹਾਂ। ਅੱਜ ਆਪਾਂ ਆਪਣੇ ਇਕੱਠ ਦੇਖ ਕੇ ਆਪਣੇ ਵੱਲੋਂ ਵੀ ਲੱਗ ਰਿਹਾ, ਕਿੱਦਾਂ ਲੱਗਦਾ?
ਦੇਖੋ, ਹਰ ਬੰਦਾ ਜਿੱਤ ਦਾ ਦਾਅਵਾ ਕਰਦਾ, ਲੇਕਿਨ ਜਿੱਤ ਲੋਕਾਂ ਦੇ ਹੱਥ 'ਚ ਹੁੰਦੀ ਆ। ਜਿਹੜੇ ਲੋਕ ਅੱਜ ਕੱਲ੍ਹ ਸਿਆਣੇ ਹੋ ਗਏ ਆ, ਪਹਿਲਾਂ ਇਹ ਧਰਮਾਂ ਦੇ ਨਾਮ 'ਤੇ ਰਾਜਨੀਤੀ ਕਰਦੇ ਰਹੇ ਆ, ਜਾਤ ਪਾਤ ਦੇ ਨਾਮ 'ਤੇ ਰਾਜਨੀਤੀ ਕਰਦੇ ਰਹੇ ਆ, ਤੇ ਲੇਕਿਨ ਜਿਹੜੇ ਪੰਜਾਬ ਦੇ ਲੋਕ ਨੇ ਅੱਜ ਕੰਮਾਂ ਦੇ ਆਧਾਰ 'ਤੇ ਰਾਜਨੀਤੀ ਨੂੰ ਦੇਖ ਰਹੇ ਆ। 2 ਸਾਲ ਦੇ ਕੀਤੇ ਹੋਏ ਸੀਐਮ ਸਾਹਿਬ ਦੇ ਕੰਮ ਤੇ 2 ਸਾਲ ਦੇ ਕੀਤੇ ਹੋਏ ਐਮਐਲਏਆਂ ਦੇ ਕੰਮ, ਇਹ ਪਹਿਲੀ ਵਾਰੀ 70 ਸਾਲ ਦੇ ਵਿੱਚ ਹੋਇਆ ਕਿ 2 ਸਾਲਾਂ ਦੇ ਵਿੱਚ ਐਮਐਲਏ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਪਹੁੰਚ ਰਹੇ ਨੇ ਤੇ ਆਪਣੇ ਕੀਤੇ ਹੋਏ ਕੰਮਾਂ ਦਾ ਉਹਨਾਂ ਨੂੰ ਦੱਸ ਰਹੇ ਨੇ।
ਫੋਟੋ ਆ ਰਹੇ ਵਿੱਚ ਅੱਜ ਸੀਐਮ ਸਾਹਿਬ ਇੱਥੇ ਪਹੁੰਚੇ ਲੁਧਿਆਣੇ ਦੇ ਵਿੱਚ ਖਾਸ ਕਰਕੇ।
ਸਰਦਾਰ ਭਗਵੰਤ ਸਿੰਘ ਮਾਨ ਦੀ ਆਮਦ ਜਦੋਂ ਵੀ ਜਿਹੜੇ ਵੀ ਸ਼ਹਿਰ ਹੁੰਦੀ ਹੈ, ਪੰਜਾਬ ਦੇ ਕਿਸੇ ਕੋਨੇ 'ਚ ਵੀ ਹੋਵੇ, ਠਾਠਾਂ ਮਾਰਦਾ ਇਕੱਠ ਘਰਾਂ 'ਚੋਂ ਆਪ ਮੁਹਾਰੇ ਨਿਕਲ ਕੇ ਇਸ ਗੱਲ ਤੇ ਮੋਹਰ ਲਾਉਂਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਨਹੀਂ ਭਾਰਤ ਦੇ ਪਹਿਲੀ ਪਸੰਦ ਦੇ ਲੀਡਰ ਨੇ, ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਤਰਜ਼ ਤੇ ਬਦਲੇ ਨੇ। ਲੋਕਾਂ ਨੂੰ ਸੇਵਾ ਦੇ ਕੇ ਇਹ ਸਾਬਤ ਕਰਿਆ ਕਿ ਮੁੱਖ ਮੰਤਰੀ ਲੋਕਾਂ ਦਾ ਸੇਵਾਦਾਰ ਹੁੰਦਾ, ਨਾ ਕਿ ਤਾਨਾਸ਼ਾਹ ਹੁੰਦਾ।
ਸਰ, ਪਿਛਲੇ ਦਿਨ ਜਿਹੜੇ ਖਹਿਰਾ ਸਾਹਿਬ ਨੇ ਇੱਕ ਲਫ਼ਜ਼ ਬੋਲਿਆ ਕਿ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲਫ਼ਜ਼ ਬੋਲਤਾ ਨੇ?
ਉਹਨਾਂ ਨੇ ਜੋ ਲਫ਼ਜ਼ ਬੋਲਿਆ ਤੁਹਾਡੇ ਸਾਹਮਣੇ ਵਿੱਚ ਪਿਛਲੇ ਜਦੋਂ
ਨਹੀਂ ਪਤਾ ਲੱਗੇ ਨਾ, ਮੈਂ ਤਾਂ ਸੁਣਿਆ ਨਹੀਂ। ਮੈਂ ਆਪਦੇ ਲੀਡਰ ਦੀ ਜਿਹੜੀ ਇਹ ਗੱਲ ਸੁਣਦਾ ਨਹੀਂ।
ਤੁਹਾਨੂੰ ਪਤਾ, ਤੁਸੀਂ ਸਾਰਾ
ਮੈਨੂੰ ਕਸਮ ਲੱਗੇ ਮੈਨੂੰ ਨਹੀਂ ਪਤਾ ਕੀ ਕਿਹਾ ਉਹਨੇ।
ਅਸੀਂ ਨਹੀਂ ਦੱਸ ਸਕਦੇ, ਤੁਹਾਨੂੰ ਪਤਾ ਹੀ ਕੀ ਬੋਲ ਨਹੀਂ ਉਹਨੇ ਲਫ਼ਜ਼ ਬੋਲਿਆ ਜੋ ਪਿਛਲੇ ਦਿਨ ਚੰਨੀ ਜੀ ਨੇ ਬੋਲਿਆ ਸੀ, ਉਹਨਾਂ ਨੇ ਬੋਲਿਆ, ਦੱਸੋ ਕੀ ਬੋਲਿਆ?
ਫਿਰ ਮੈਨੂੰ ਵੀ ਨਹੀਂ ਪਤਾ ਬਾਈ। ਜੇ ਉਹਨੇ ਕਿਹਾ ਦੁਬਾਰੇ ਕਹਿ, ਜੇ ਉਹਨੇ ਕਿਹਾ ਦੁਬਾਰੇ ਬੋਲ, ਮੈਂ ਜਵਾਬ ਦੇਵਾਂਗਾ ਉਹਨੂੰ।
ਤੁਸੀਂ ਦੱਸੋ ਕੀ ਬੋਲਿਆ ਜੀ?
ਮੈਨੂੰ ਕਸਮ ਹੈ ਨਹੀਂ ਪਤਾ। ਜੇ ਉਹਨੇ ਬੋਲਿਆ ਤਾਂ ਮੈਨੂੰ ਦੱਸ ਦੁਬਾਰੇ ਬੋਲ। ਉਹਨੂੰ ਕਹੇ ਜੇ ਜੁਰਤ ਆ ਤਾਂ ਦੁਬਾਰੇ ਬੋਲ। ਹੋਰ ਦੱਸ।
ਯਾਨੀ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜਿਹੜਾ ਮੈਨੂੰ ਕੱਕਾ ਗੱਲ ਦਾ ਹੀ ਨਹੀਂ ਪਤਾ। ਜੇ ਉਹਨੇ ਗੱਲ ਕੋਈ ਅਲਫਾਜ਼ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਗਲਤ ਕਿਹਾ, ਕਹੇ ਜੇ ਤੇਰੇ 'ਚ ਜੁਰਤ ਆ ਤਾਂ ਦੁਬਾਰੇ ਬੋਲ, ਉਹਦਾ ਜਵਾਬ ਕੁਲਵੰਤ ਸਿੱਧੂ ਦੇਊਗਾ।
ਆਮ ਆਦਮੀ ਪਾਰਟੀ ਜਿੰਦਾਬਾਦ। ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ, ਸਮੁੱਚੇ ਪੰਜਾਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਮੋਹਰ ਲਾਉਂਦੇ ਹੋਏ ਤੁਸੀਂ ਲੁਧਿਆਣਾ ਸ਼ਹਿਰ ਤੋਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਤੇ ਬਾਕੀ 13 ਦੀਆਂ 13 ਲੋਕ ਸਭਾ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਤਾ ਕੇ ਭੇਜੋ। ਤੁਹਾਨੂੰ ਨਵਾਂ ਇੱਕ ਪੰਜਾਬ ਦੇਵਾਂਗੇ, ਜਿਹੜਾ 8000 ਕਰੋੜ ਬਕਾਇਆ ਉਹ ਦੇਵਾਂਗੇ। ਪੀਜੀਆਈ ਦੀ ਤਰਜ਼ ਦਾ ਲੁਧਿਆਣੇ ਸ਼ਹਿਰ ਦੇ ਹਸਪਤਾਲ, ਸਮੁੱਚੇ ਪੰਜਾਬ ਨੂੰ ਇੱਕ ਨੁਹਾਰ ਬਦਲ ਕੇ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜਾ ਰਾਜ ਭਾਗ 13 ਐਮਪੀ ਕਿਸ ਤਰ੍ਹਾਂ ਰਾਜ ਕਰ।
ਜਿਹੜਾ ਪਿਛਲੇ ਦਿੱਤੇ ਖਹਿਰਾ ਸਾਹਿਬ ਨੇ।
ਉਹ ਖਹਿਰਾ ਸਾਹਿਬ ਨਾ ਆਪਣਾ ਜਿਹੜਾ ਦਿਮਾਗੀ ਸੰਤੁਲਨ ਆ ਖਵਾ ਚੁੱਕੇ ਨੇ। ਉਹ ਦੇਖੋ, ਸਾਰਾ ਪੰਜਾਬ ਆ, ਭਾਰਤ ਆ, ਇਹਦੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਚਾਹੇ ਪ੍ਰਵਾਸੀ ਹੈ, ਚਾਹੇ ਪੰਜਾਬੀ ਹੈ, ਚਾਹੇ ਬੰਗਾਲੀ ਹੈ, ਹਰੇਕ ਤਰ੍ਹਾਂ ਦੇ ਲੋਕ ਹੈ, ਕਿਉਂਕਿ ਲੋਕਤੰਤਰ ਹੈ, ਕਿਤੇ ਵੀ ਕੋਈ ਰੱਜਾ ਕੇ ਰਹਿ ਸਕਦਾ। ਹੁਣ ਮੈਂ ਜੇ ਖਹਿਰੇ ਨੂੰ ਕਹਾਂ ਵੀ ਤੂੰ ਬਾਈ ਸੰਗਰੂਰ ਤੋਂ, ਤੂੰ ਭੁਲੱਥ ਤੋਂ ਸੰਗਰੂਰ ਕੀ ਕਰਨਾ ਹੈ, ਮਾੜੀ ਗੱਲ ਹੈ। ਪ੍ਰਵਾਸੀਆਂ ਬਾਰੇ ਜਿਹੜਾ ਸ਼ਬਦ ਲਿਆ, ਉਹ ਮਾਫੀ ਜਾਂ ਤਾਂ ਮਾਫੀ ਮੰਗੇ ਜਾਂ ਕਾਰਵਾਈ ਲਈ ਤਿਆਰ ਹੈ।
ਜਿਹੜਾ ਕਿ ਸੀਐਮ ਸਾਹਿਬ ਲੁਧਿਆਣੇ ਪਹੁੰਚ ਰਹੇ ਨੇ।
ਅੱਜ ਤੁਸੀਂ ਦੇਖ ਸਕਦੇ ਹੋ, ਸਾਰੀ ਲੁਧਿਆਣੇ ਦੀ ਜਨਤਾ ਪੱਬਾ ਭਾਰ ਹੋਈ ਹੋਈ ਹੈ, ਮਾਨ ਸਾਹਿਬ ਦੀ ਵੇਟ ਕਰ ਰਹੀ ਹੈ ਤੇ ਵੇਟ ਕਰ ਰਹੀ ਹੈ 1 ਜੂਨ ਦੀ। ਪੱਪੀ ਨੂੰ ਵੋਟਾਂ ਪਾ ਕੇ ਇਹਨਾਂ ਨੇ ਕਾਮਯਾਬ ਬਣਾਉਣਾ ਹੈ, ਕਿਉਂਕਿ ਇਹ ਜਾਣਦੇ ਨੇ ਮਾਨ ਸਾਹਿਬ ਦੀ ਸਰਕਾਰ ਦੇ ਜਿਹੜੇ ਕੰਮ ਨੇ ਉਹ ਲੋਕ ਪੱਖੀ ਫੈਸਲੇ ਹੁੰਦੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਹੈ ਜਦ ਪੱਪੀ ਜੀ ਨੂੰ ਪਾਰਲੀਮੈਂਟ 'ਚ ਭੇਜਣਗੇ, ਪੱਪੀ ਜੀ ਇਹਨਾਂ ਦੀ ਆਵਾਜ਼ ਬਣ ਕੇ ਉੱਥੇ ਗੂੰਜਣਗੇ।
ਸਰ, ਕਿੱਦਾਂ ਲੱਗਦਾ ਕਿਹਨਾਂ ਦਾ ਮੁਕਾਬਲਾ ਹੋਏਗਾ? ਰਵਾਇਤੀ ਪਾਰਟੀ, ਤਿੰਨ ਪਾਰਟੀਆਂ ਹੋਰ।
ਸਰ, ਮੁਕਾਬਲਾ ਕੰਮਾਂ ਦਾ ਹੋਊਗਾ ਤੇ ਕੰਮਾਂ 'ਚ ਆਮ ਆਦਮੀ ਪਾਰਟੀ ਨੰਬਰ 1 ਹੈ ਜੀ।